Khanna ਵਿੱਚ ਕਾਂਗਰਸ ਪਾਰਟੀ ਨੂੰ ਉਸ ਵਕਤ ਬਹੁਤ ਵੱਡਾ ਬਲ ਮਿਲਿਆ, ਜਦੋਂ ਝਾੜੂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਮੌਜੂਦਾ ਬਲਾਕ ਪ੍ਰਧਾਨ ਗੁਰਜੀਤ ਸਿੰਘ ਗਿੱਲ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ।
ਉਹਨਾਂ ਨੇ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਉਹਨਾਂ ਦੇ ਬਹੁਤ ਸਾਰੇ ਸਾਥੀ ਅੱਜ ਕਾਂਗਰਸ ਪਾਰਟੀ ਵਿੱਚ ਉਹਨਾਂ ਨੇ ਨਾਲ ਆਉਣ ਦਾ ਫੈਸਲਾ
ਸਹੀ ਫੈਸਲਾ ਦਿੱਤਾ ਜੀ। ਅਸੀਂ ਦਾਦੇ ਪੜਦਾਦੇ ਤੋਂ ਕਾਂਗਰਸੀ ਪਰਿਵਾਰ ਦੀ, ਸਾਡੀ ਘਰ ਵਾਪਸੀ ਹੋਈ ਆ। ਅਸੀਂ ਤਾਂ ਇੱਕ ਇਹਨਾਂ ਦੇ, ਮੈਂ ਕਹਿੰਦਾ ਜੀ, ਇਹਨਾਂ ਦੇ ਮਗਰ ਲੱਗ ਕੇ ਵੀ ਬਦਲਾਅ ਆਊਗਾ ਜੀ, ਇਹ ਬਦਲਾਅ ਤਾਂ
ਗੁਰਜੀਤ ਸਿੰਘ ਗਿੱਲ ਆਮ ਆਦਮੀ ਛੱਡ ਕੇ ਕਾਂਗਰਸ ਪਾਰਟੀ ਚ ਆਏ ਨੇ।
Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਵਿੱਚ ਕਾਂਗਰਸ ਪਾਰਟੀ ਨੂੰ ਉਸ ਵਕਤ ਬਹੁਤ ਵੱਡਾ ਬਲ ਮਿਲਿਆ, ਜਦੋਂ ਝਾੜੂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਮੌਜੂਦਾ ਬਲਾਕ ਪ੍ਰਧਾਨ ਗੁਰਜੀਤ ਸਿੰਘ ਗਿੱਲ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ।
ਅੱਜ ਕਾਂਗਰਸ ਪਾਰਟੀ ਨੂੰ Khanna 'ਚ ਬਹੁਤ ਵੱਡੀ ਤਾਕਤ ਮਿਲੀ ਹੈ ਕਿ ਜਦੋਂ ਕਿ ਸਰਦਾਰ ਗੁਰਜੀਤ ਸਿੰਘ ਗਿੱਲ, ਉਹਨਾਂ ਨੇ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ। ਉਹਨਾਂ ਦੇ ਬਹੁਤ ਸਾਰੇ ਸਾਥੀ ਅੱਜ ਕਾਂਗਰਸ ਪਾਰਟੀ ਵਿੱਚ ਉਹਨਾਂ ਨੇ ਨਾਲ ਆਉਣ ਦਾ ਫੈਸਲਾ ਕੀਤਾ ਹੈ। ਸਰਦਾਰ ਲਛਮਣ ਸਿੰਘ ਜੀ ਗਰੇਵਾਲ ਸਾਹਿਬ ਦੀ ਪ੍ਰੇਰਨਾ ਸਦਕਾ ਅੱਜ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਉਹਨਾਂ ਨੂੰ ਅੱਜ ਜੀ ਆਇਆਂ ਕਹਿੰਦਾ ਕਾਂਗਰਸ ਪਾਰਟੀ ਵਿੱਚ, ਔਰ ਉਹਨਾਂ ਦਾ ਮਾਣ ਸਤਿਕਾਰ, ਉਹਨਾਂ ਦੀ ਇੱਜ਼ਤ ਹਮੇਸ਼ਾ ਕਾਂਗਰਸ ਪਾਰਟੀ ਵਿੱਚ ਬਣੀ ਰਹੂਗੀ। ਔਰ ਜੋ ਵੀ ਉਹਨਾਂ ਦਾ ਸਮਾਜਿਕ ਦਾਇਰਾ ਹੈ, ਜੋ ਉਹਨਾਂ ਦੀ ਸਮਾਜ ਨੂੰ ਦੇਣ ਹੈ, ਉਹਦਾ ਭਰਪੂਰ ਕਾਂਗਰਸ ਪਾਰਟੀ ਜਿਹੜਾ ਵਾ ਉਹ ਫਾਇਦਾ ਉਠਾਏਗੀ। ਔਰ ਕਿਉਂਕਿ ਸਰਦਾਰ ਗੁਰਜੀਤ ਸਿੰਘ ਗਿੱਲ ਮੌਜੂਦਾ ਆਮ ਆਦਮੀ ਪਾਰਟੀ ਦੇ ਇੱਥੋਂ ਦੇ ਬਲਾਕ ਪ੍ਰਧਾਨ ਨੇ, ਔਰ ਕਸੂਰ ਸਿਰਫ ਇਹਨਾਂ ਦਾ ਇੰਨਾ ਹੀ ਸੀਗਾ ਕਿ ਸਮਾਜਿਕ ਤੌਰ ਤੇ ਜਿਹੜਾ ਕਿ ਇੱਕ ਸ਼ਿਸ਼ਟਾਚਾਰ ਬਣਦਾ ਹੈ, ਸਰਦਾਰ ਲਛਮਣ ਸਿੰਘ ਗਰੇਵਾਲ ਜਿਹੜੇ ਕਿ ਪਹਿਲਾਂ ਆਮ ਆਦਮੀ ਪਾਰਟੀ ਵਿੱਚ ਹੀ ਸੀਗੇ, ਉਹਨਾਂ ਦੇ ਨਾਲ ਸਾਥੀ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ ਗਿੱਲ ਸਾਹਿਬ ਨੇ। ਇਹਨਾਂ ਦੇ ਘਰੋਂ ਸਾਡੇ ਆਂਟੀ ਜੀ, ਉਹ PGI ਤੋਂ ਇਲਾਜ ਕਰਵਾ ਕੇ ਆਏ ਨੇ ਔਰ ਖੁਦ ਇਹ ਵੀ 2-3 ਦਿਨ ਥੋੜ੍ਹੇ ਬਿਮਾਰ ਚੱਲ ਰਹੇ ਸੀ, ਤਾਂ ਉਹ ਇੱਕ ਸਮਾਜਿਕ ਤੌਰ ਤੇ ਉਹਨਾਂ ਦਾ ਹਾਲਚਾਲ ਪੁੱਛਣ ਆਏ ਤੇ ਫੋਟੋ ਜਿਹੜੀ ਆ ਉਹ ਆਮ ਹੀ ਅੱਜ ਕੱਲ੍ਹ ਗੱਲ ਆ, ਪਰ ਦੇਖੋ ਕਿ ਇੱਕਦਮ ਤੁਰੰਤ ਐਕਸ਼ਨ ਲੈਂਦੇ ਆ, ਇਹਨਾਂ ਨੂੰ ਚਿੱਠੀ ਜਾਰੀ ਕਰਕੇ ਪਾਰਟੀ ਚੋਂ ਕੱਢ ਦਿੱਤਾ ਗਿਆ। ਔਰ ਦੇਖਣ ਵਾਲੀ ਗੱਲ ਇਹ ਆ ਕਿ ਇਹਨਾਂ ਦੀ ਦੇਣ ਕੀ ਆ ਪਾਰਟੀ ਨੂੰ। 2012 ਚ ਹਰ ਇਲੈਕਸ਼ਨ 'ਚ ਇਹਨਾਂ ਨੇ 2022 ਚ ਸਿਰ ਤੋੜ ਇਹਨਾਂ ਸਾਥੀਆਂ ਨੇ ਯਤਨ ਕੀਤਾ ਆਮ ਆਦਮੀ ਪਾਰਟੀ ਦੀ ਸਫਲਤਾ ਦੇ ਲਈ, ਔਰ ਕੋਈ ਪਿੱਛੇ ਨਹੀਂ ਮੁੜ ਕੇ ਦੇਖਿਆ, ਘਰ ਬਾਰ ਨਹੀਂ ਦੇਖਿਆ, ਔਰ ਆਪਣੇ ਘਰੋਂ ਪੈਸੇ ਲਾ ਕੇ ਆਪਣੀ ਮਿਹਨਤ ਕਰਕੇ ਇਹਨਾਂ ਨੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਖੰਨੇ 'ਚ ਵੀ ਖੜੀ ਹੋਈ, ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਹੋਈ। ਪਰ ਜਿਹੜੇ ਇਹ ਟਕਸਾਲੀ ਜਿਵੇਂ ਕਹਿ ਲਓ ਜਾਂ ਕਿੰਨੇ ਸਾਲਾਂ ਤੋਂ ਇੰਨੀ ਮਿਹਨਤ ਕਰਦੇ ਹੋਏ ਲੋਕ ਜਿਹੜੇ ਨੇ, ਉਹਨਾਂ ਨੂੰ ਹੀ ਅਣਗੌਲਿਆ ਕੀਤਾ ਜਾ ਰਿਹਾ, ਉਹਨਾਂ ਦੀ ਕੋਈ ਪੁੱਛ ਪ੍ਰਤੀਤ ਨਹੀਂ। ਸੋ ਇਹ ਇਸ ਕਾਰਨਾਂ ਕਰਕੇ ਅੱਜ ਇਹ ਕਾਂਗਰਸ ਪਾਰਟੀ ਵਿੱਚ ਆਏ ਨੇ। ਅੱਜ ਅਸੀਂ ਇਹਨਾਂ ਨੂੰ welcome ਕਹਿੰਦੇ ਹਾਂ ਔਰ ਜਿੰਨੀ ਇਹਨਾਂ ਦੀ ਮਿਹਨਤ ਆ, ਕਿਉਂਕਿ ਇਹਨਾਂ ਦਾ ਪਿਛੋਕੜ ਛੋਟੇ ਖੰਨੇ ਦੇ ਨਾਲ ਆ ਔਰ ਬਹੁਤ ਸਾਰੇ ਸਾਥੀ ਜਿਹੜੇ ਅੱਜ ਛੋਟੇ ਖੰਨੇ ਤੋਂ ਵੀ ਅੱਜ ਪੂਰੀ ਟੀਮ ਲੈ ਕੇ ਇਹ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕਰ ਰਹੇ ਨੇ। ਸੋ ਇਹਦੇ ਨਾਲ ਦਿਨ ਪ੍ਰਤੀ ਦਿਨ ਕਾਂਗਰਸ ਪਾਰਟੀ ਜਿਹੜੀ ਆ ਉਹ ਹੋਰ ਜਿਹੜੀ ਆ ਉਹ ਤਾਕਤਵਰ ਹੁੰਦੀ ਜਾ ਰਹੀ ਹੈ। ਆਉਣ ਵਾਲੇ ਸਮੇਂ 'ਚ ਸਾਡੀ ਇਹੀ ਤਰਜੀਹ ਹੋਏਗੀ ਕਿ ਆਪਣੇ ਖੰਨੇ ਨੂੰ, ਖੰਨੇ ਦੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ, ਖੰਨੇ ਦੀ ਤਰੱਕੀ ਔਰ ਖੁਸ਼ਹਾਲੀ ਨੂੰ ਬਰਕਰਾਰ ਰੱਖਣਾ ਔਰ ਪੂਰੇ ਪੰਜਾਬ ਦੇ ਵਿੱਚ ਜੋ ਅੱਜ ਇੱਕ ਦਾਅਵੇ ਔਰ ਵਾਅਦੇ ਜਿਹੜੇ ਕੀਤੇ ਸੀ ਉਹਦੀ ਅੱਜ ਜਿਹੜੀ ਆ ਉਹ ਪੋਲ ਖੁੱਲਦੀ ਨਜ਼ਰ ਆ ਰਹੀ ਹੈ ਔਰ ਉਸ ਨੂੰ ਅਸੀਂ ਦੂਰ ਕਰਦੇ ਹੋਏ ਪੰਜਾਬ ਦੇ ਭਲੇ ਲਈ, ਪੰਜਾਬ ਦੀ ਅਮਨ ਸ਼ਾਂਤੀ ਲਈ ਅੱਜ ਜਿਸ ਤਰੀਕੇ ਨਾਲ ਲਾਅ ਐਂਡ ਆਰਡਰ ਸਿਚੁਏਸ਼ਨ ਬਹੁਤ ਕਮਜ਼ੋਰ ਹੋਈ ਹੋਈ ਹੈ, ਇੱਕ ਵੀ ਕੋਈ ਵਾਅਦਾ ਨਹੀਂ ਪੂਰਾ ਹੋਇਆ, ਕਿਤੇ ਕੋਈ ਡਿਵੈਲਪਮੈਂਟ ਦੇਖਣ ਨੂੰ ਨਹੀਂ ਮਿਲ ਰਹੀ ਔਰ ਸਵਾਏ ਕਰਪਸ਼ਨ ਤੋਂ ਕੋਈ ਹੋਰ ਕਿਤੇ ਕੋਈ ਚੀਜ਼ ਨਜ਼ਰ ਨਹੀਂ ਆ ਰਹੀ। ਸੋ ਇਸ ਕਰਕੇ ਅੱਜ ਜਿਹੜੇ ਆਮ ਆਦਮੀ ਪਾਰਟੀ 'ਚ ਕੰਮ ਕਰ ਰਹੇ ਲੋਕ ਸੀਗੇ, ਅੱਜ ਉਹਨਾਂ ਦਾ ਜਿਹੜਾ ਵਾ ਉਹ ਸਾਹ ਉੱਥੇ ਘੁੱਟਦਾ ਨਜ਼ਰ ਆ ਰਿਹਾ ਔਰ ਉਹ ਆਪਣੇ ਆਪ ਨੂੰ ਅਣਗੌਲੇ ਹੋਏ ਮਹਿਸੂਸ ਕਰ ਰਹੇ ਨੇ ਔਰ ਜੋ ਉਹਨਾਂ ਦੀ ਆਸ ਤੇ ਉਮੀਦ ਸੀਗੀ, ਜਿਸ ਮਕਸਦ ਨੂੰ ਲੈ ਕੇ ਚੱਲੇ ਸੀ, ਜਿਸ ਬਦਲਾਵ ਨੂੰ ਲੈ ਕੇ ਚੱਲੇ ਸੀ, ਇਹ ਜਿਹੜੀ ਇੱਕ ਨਵੀਂ ਸੋਚ ਦੀ ਉਹ ਸੋਚ ਲੈ ਕੇ ਗਏ ਸੀਗੇ ਆਮ ਆਦਮੀ 'ਚ, ਉਹ ਕਿਤੇ ਵੀ ਪੂਰੀ ਹੁੰਦੀ ਪੂਰੇ ਪੰਜਾਬ 'ਚ ਔਰ ਖੰਨੇ 'ਚ ਨਹੀਂ ਨਜ਼ਰ ਆ ਰਹੀ। ਸੋ ਇਸ ਕਰਕੇ ਅੱਜ ਕਾਂਗਰਸ ਪਾਰਟੀ ਵਿੱਚ ਇਹਨਾਂ ਨੇ ਵਿਸ਼ਵਾਸ ਜਤਾਇਆ ਔਰ ਸਾਰੇ ਅਸੀਂ ਸਾਥੀ ਅੱਜ ਇਹਨਾਂ ਨੂੰ ਇੱਥੇ welcome ਕਹਿਣ ਦੇ ਲਈ ਇਕੱਠੇ ਹੋਏ ਹਾਂ। ਤੁਹਾਡਾ ਵੀ ਮੈਂ ਸਾਰੇ ਪੱਤਰਕਾਰ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਅੱਜ ਸਾਡੀ ਇਸ ਪ੍ਰੈਸ ਕਾਨਫਰੰਸ ਵਿੱਚ ਆਏ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ।
ਕਾਰਨ ਤਾਂ ਜੀ ਮੈਂ ਗਰੇਵਾਲ ਸਾਹਿਬ ਅੰਕਲ ਦੇ ਘਰੇ ਗਏ ਸੀ ਭਾਈਚਾਰਕ ਸਾਂਝ ਦੇ ਤੌਰ ਤੇ ਖਬਰ ਲੈਣ ਆਂਟੀ ਜੀ ਦੀ। ਇਹਨਾਂ ਨੇ ਮੈਨੂੰ ਪਾਰਟੀ ਚੋਂ ਅਨੁਸ਼ਾਸਨ ਭੰਗ ਕੱਢਣ ਦਾ ਗਰੁੱਪਾਂ ਦੇ ਵਿੱਚ ਪਾਤਾ ਜੀ। ਫਿਰ ਹੁਣ ਮੈਨੂੰ ਅੱਜ ਵੀ ਬਹੁਤ ਫੋਨ ਆਏ ਨੇ, ਮੇਰੇ ਰਿਸ਼ਤੇਦਾਰਾਂ ਤੋਂ ਫੋਨ ਕਰਾਉਂਦੇ, ਪਿੰਡਾਂ 'ਚੋਂ ਸਰਪੰਚਾਂ ਤੋਂ, ਵੀ ਉਹਨੂੰ ਜਾਣ ਨਾ ਦਿਓ ਜੀ ਕਿਸੇ ਪਾਸੇ, ਅਸੀਂ ਮਿੰਨਤ ਕਰ ਲੈਣਾ, ਗਲਤੀ ਹੋ ਗਈ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਤੁਸੀਂ ਹੁਣ ਫੈਸਲਾ ਲਿੱਤਾ ਇਹ ਠੀਕ ਹੈ?
ਹਾਂਜੀ, ਸਹੀ ਫੈਸਲਾ ਦਿੱਤਾ ਜੀ। ਅਸੀਂ ਦਾਦੇ ਪੜਦਾਦੇ ਤੋਂ ਕਾਂਗਰਸੀ ਪਰਿਵਾਰ ਦੀ, ਸਾਡੀ ਘਰ ਵਾਪਸੀ ਹੋਈ ਆ। ਅਸੀਂ ਤਾਂ ਇੱਕ ਇਹਨਾਂ ਦੇ, ਮੈਂ ਕਹਿੰਦਾ ਜੀ, ਇਹਨਾਂ ਦੇ ਮਗਰ ਲੱਗ ਕੇ ਵੀ ਬਦਲਾਅ ਆਊਗਾ ਜੀ। ਇਹ ਬਦਲਾਅ ਤਾਂ ਇਹੋ ਜਿਹਾ, ਜਿਹੜੇ ਕਹਿੰਦੇ 70 ਸਾਲ ਜਿਹੜਾ ਸਰਕਾਰ ਹੈ ਇਹਨਾਂ ਦੇ, ਜਿਹੜਾ 4 ਸਾਲ 'ਚ ਬਦਲਾਅ ਲਿਆਂਦਾ ਜੀ, 70 ਸਾਲ 'ਚ ਤਾਂ ਇਹੋ ਜਿਹਾ ਬਦਲਾਅ ਕਦੇ ਦੇਖਿਆ ਹੀ ਨਹੀਂ।
ਗਿੱਲ ਸਾਹਿਬ, ਆਉਣ ਵਾਲੇ ਟਾਈਮ 'ਚ ਕੋਈ ਪ੍ਰੈਸ਼ਰ ਪਊਗਾ, ਤੁਸੀਂ ਵਾਪਸ ਮੂਵ ਕਰ ਸਕਦੇ ਹੋ?
ਕੋਈ ਪ੍ਰੈਸ਼ਰ ਦਾ ਜੀ ਹੁਣ 2 ਦਿਨਾਂ ਦਾ ਪੈਂਦੇ ਜੀ, ਪ੍ਰੈਸ਼ਰ ਦਾ ਕੋਈ।
ਕੋਈ ਅਹੁਦਾ ਦੇਣ ਤੁਸੀਂ ਵੀ ਦੁਬਾਰਾ?
ਨਾ ਨਾ ਜੀ, ਅਹੁਦੇ ਦਾ ਕੋਈ ਲੋੜ ਨਹੀਂ ਜੀ।
ਕੋਈ ਹੋਰ ਵੀ ਤੁਹਾਡੇ
ਮੈਂ ਤਾਂ ਅਹੁਦਾ ਇਹਨਾਂ ਤੋਂ ਮੰਗੇ ਨਹੀਂ ਜੀ। ਮੈਂ ਤਾਂ 2024 ਦੇ ਵਿੱਚ USA ਦੀ ਜੀ ਮੇਰੀ ਗੈਰ ਹਾਜ਼ਰੀ ਜਿਹਨਾਂ ਨੇ ਮੈਨੂੰ ਬਲਾਕ ਪ੍ਰਧਾਨ ਲਾਇਆ, ਮੈਂ ਇਹਨਾਂ ਨੂੰ ਜਵਾਬ ਦਿੱਤਾ ਸੀ, ਮੈਂ ਨਹੀਂ ਲੱਗਣਾ ਪਹਿਲਾਂ ਜਦੋਂ ਮੈਂ ਉਰੇ ਸੀ।
ਤੇ ਹੁਣ ਕਾਂਗਰਸ ਲਈ ਕਿੱਦਾਂ ਕੰਮ ਕਰੋਗੇ?
ਕਾਂਗਰਸ ਦੀ ਜਿਵੇਂ ਜੀ ਉਧਰ ਸਿਰ ਤੋੜ ਯਤਨ ਕੀਤੇ ਜੀ, ਇੱਧਰ ਕਰਾਂਗੇ ਜੀ ਹੁਣ ਅਸੀਂ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰੈਸ ਦਾ ਸਾਰੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜੀ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਣੀ ਹੈ, ਤੁਹਾਡੇ ਰਾਹੀਂ ਪਹੁੰਚਣੀ ਹੈ। ਇਸ ਕਰਕੇ ਅਸੀਂ ਤੁਹਾਡੇ ਮਸ਼ਕੂਰ ਹਾਂ। ਅੱਜ ਗੁਰਜੀਤ ਸਿੰਘ ਗਿੱਲ ਆਮ ਆਦਮੀ ਛੱਡ ਕੇ ਕਾਂਗਰਸ ਪਾਰਟੀ 'ਚ ਆਏ ਨੇ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਮੈਂ ਬਾਕੀਆਂ ਨੂੰ ਵੀ ਕਹਿਣਾ, ਤੁਸੀਂ ਡੁੱਬਦੀ ਬੇੜੀ ਚੜ੍ਹ ਰਹੇ ਹੋ, ਨਾ ਚੜ੍ਹੋ, ਉੱਤਰ ਜੋ, ਹਲੇ ਵੀ ਕੋਈ ਫਰਕ ਨਹੀਂ ਪੈਂਦਾ। ਜਿਹੜੇ ਨਵੇਂ ਹੁਣ ਜੁਆਇਨ ਕਰ ਰਹੇ ਨੇ, ਅਹੁਦੇ ਦੇ ਲਾਲਚ ਵਿੱਚ ਜਾ ਰਹੇ ਨੇ, ਬਾਕੀ ਹੋਰ ਵੀ ਬਹੁਤ ਬੰਦੇ ਆ ਰਹੇ ਨੇ। ਅਸੀਂ ਇੱਥੇ ਵਿੱਚ ਹੁਣ ਪਾਰਟੀ ਦੇ ਵਿੱਚ, ਜਿਵੇਂ ਆਮ ਆਦਮੀ ਪਾਰਟੀ ਸਾਡੇ ਆਉਣ ਦਾ ਕਾਰਨ ਕੀ ਹੈ ਕਿ ਅਸੀਂ ਸਾਡੇ ਦਾਦੇ ਪੜਦਾਦੇ ਸਾਰੇ ਕਾਂਗਰਸੀ ਸੀਗੇ, ਪਰ ਅਸੀਂ ਇੱਕ ਬਦਲਾਅ ਕਰਕੇ ਵੀ ਰਾਜਨੀਤੀ ਦੇ ਵਿੱਚ ਬਦਲਾਅ ਲਿਆਉਣਾ ਹੈ। ਅਸੀਂ ਦਿਨ ਰਾਤ ਇੱਕ ਕਰਕੇ 10 ਸਾਲ, 11, 8 ਸਾਲ, 10 ਸਾਲ ਦਿਨ ਰਾਤ ਇੱਕ ਕੀਤੀ, ਵੱਡੇ ਉੱਚੇ ਅਹੁਦਿਆਂ 'ਤੇ ਵੀ ਕੰਮ ਕੀਤਾ, ਪਰ ਇਸ ਪਾਰਟੀ ਦੇ ਵਿੱਚ ਵਲੰਟੀਅਰ ਦੀ, ਟਕਸਾਲੀ ਵਰਕਰਾਂ ਦੀ ਕੋਈ ਸੁਣਵਾਈ ਨਹੀਂ ਹੈ, ਬਿਲਕੁਲ ਕੋਈ ਸੁਣਵਾਈ ਨਹੀਂ ਹੈ, ਜਿਸ ਕਰਕੇ ਧੜਾ ਧੜ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਲੋਕ ਤਿਆਰ ਬੈਠੇ ਨੇ। ਮੇਰੀ ਬਿਮਾਰੀ ਕਾਰਨ, 10-15 ਦਿਨ ਕਾਰਨ ਕਰਕੇ, ਮੇਰੀ ਵਾਈਫ ਬਿਮਾਰ ਸੀ, ਜਿਹਦੇ ਕਰਕੇ ਮੈਂ ਕੰਮ ਨਹੀਂ ਕਰ ਸਕਿਆ। ਹੁਣ ਮੈਂ ਠੀਕ ਹੋ ਗਿਆ, ਵਾਈਫ ਵੀ ਠੀਕ ਹੈ ਤੇ ਹੁਣ ਮੈਂ ਕੰਮ ਕਰੂੰਗਾ, ਆਪਣੇ ਸਾਥੀਆਂ ਨੂੰ ਲੈ ਕੇ ਆਊਂਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਨੂੰ ਜਿਤਾਵਾਂਗੇ, ਉਸੇ ਤਰ੍ਹਾਂ ਹੀ ਜਿਤਾਵਾਂਗੇ ਜਿਵੇਂ ਆਮ ਆਦਮੀ ਪਾਰਟੀ 'ਚ ਕੰਮ ਕੀਤਾ ਸੀ। ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਟਕਸਾਲੀ ਵਰਕਰਾਂ ਨੂੰ ਵੀ ਨਾਲ ਲੈ ਕੇ ਚੱਲਾਂਗੇ। ਅਸੀਂ ਅੱਜ ਦੇ ਇਸ ਪ੍ਰੈਸ ਕਾਨਫਰੰਸ ਕੋਟਲੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਸਾਨੂੰ ਸਵੀਕਾਰ ਕੀਤਾ ਹੈ। ਅਸੀਂ ਆਮ ਆਦਮੀ ਪਿਤਾ ਪੁਰਖੀ ਜਿਹੜੀ ਪਾਰਟੀ 'ਚ ਆ ਗਏ। ਗੁਰਜੀਤ ਗਿੱਲ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆ ਪਾਰਟੀ 'ਚ ਆ ਕੇ ਸਾਡਾ ਸਹਾਰਾ ਦਿੱਤਾ ਹੈ ਔਰ ਸਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਅਸੀਂ ਹਰ ਮੁਸ਼ਕਿਲ ਦਾ ਹੱਲ ਕਰਾਂਗੇ, ਲੋਕਾਂ ਨੂੰ ਸਹੂਲਤਾਂ ਦੇਵਾਂਗੇ, ਮਦਦ ਕਰਾਂਗੇ ਹਰ ਪੱਖੋਂ ਪਾਰਟੀ ਨੂੰ ਉੱਪਰ ਲੈ ਜਾਣ ਲਈ।
Thank you.